ਜਾ ਪੰਜ ਹਜ਼ਾਰ ਰੁਪਈਆ ਲਿਆ ਕੇ ਦੇ।
ਖਲੋ।
ਪਾਣੀ ਲੜ ਗਿਆ ਅੰਦਰ, ਬੇਹੋਸ਼ ਹੋ ਗਏ ਹੋ।
ਉਹ ਕੌਣ ਆਏ? ਉਹ ਭਾਈ ਕੌਣ ਆ, ਸਵੇਰੇ ਸਵੇਰੇ ਆ ਗਿਆ?
ਇਹ ਥੱਲਿਓਂ ਉੱਤੇ ਜਾਂਦੇ ਹੀ ਸੁਬਾਹ ਹੋ ਗਈ ਆ।
ਭਾਈ ਮੈਂ ਤਾਂ ਵੀਰੇ ਅਜੇ ਸੁੱਤਾ ਉੱਠਿਆ, ਕੀ ਮਸਲਾ ਕੀ ਆ?
ਤੇ ਆ ਤੇਰੀ ਲਾਸ਼ ਥੱਲੇ ਗੱਲਾਂ ਕਰ ਰਹੀ ਸੀ।
ਮੈਨੂੰ ਨੀਂਦ 'ਚ ਤੁਰਨ ਦੀ ਆਦਤ ਆ, ਹੋ ਸਕਦਾ ਮੈਂ ਹੀ ਹੋਵਾਂ।
ਹੈਂ?
ਕੀ ਚਾਹੀਦਾ ਕੀ ਆ?
ਤੈਨੂੰ ਨੀਂਦ 'ਚ ਡਿੱਗਣ ਦੀ ਨਹੀਂ ਆਦਤ, ਥੱਲੇ ਡੇਗ ਇੱਥੇ ਮਾਰ।
ਹੋਇਆ ਕੀ ਆ?
ਹੋਇਆ ਕੀ ਆ? ਪੈਸੇ ਦੇ ਪੰਜ ਹਜ਼ਾਰ, ਤੂੰ ਹੁਣ ਇੱਥੋਂ ਥੱਲਿਓਂ ਗਿਆ ਉੱਤੇ।
ਕੀ ਗੱਲ, ਕਿਉਂ ਦਵਾਂ?
ਕੀ?
ਉਧਾਰੇ ਲੈਣੇ ਆ?
ਉਹ ਉਧਾਰੇ ਨਹੀਂ, ਪਾਣੀ ਲਿਆ ਵਾ, ਹੋਸ਼ ਕਰ, ਹੁਣੇ ਥੱਲਿਓਂ ਹੀ ਗਿਆ ਵਾ ਤੂੰ।
ਕਿੰਨੇ ਪੈਸੇ ਦਵਾਂ?
ਪੰਜ ਹਜ਼ਾਰ।
ਤੇ ਦੇਂਗਾ ਕਦੋਂ ਫਿਰ?
ਉਹ ਦੇਂਗਾ, ਮੈਂ ਭੈਣ ਦਾ ਵਿਆਹ ਕਰਨਾ ਪੰਜ ਹਜ਼ਾਰ ਨਾਲ? ਵੀ ਦੇਂਗਾ ਕਦੋਂ? ਪਾਣੀ ਦਾ, ਪਾਣੀ ਦੇ ਪੈਸੇ ਆ, ਦੇ ਤੂੰ ਪਾਣੀ।
ਪਾਣੀ ਕਿੰਨੇ ਲਿਆ?
ਉਹ ਮੇਰੇ।